ਗੁਰਮੁਖੋ, ਆਪਾਂ ਇਤਿਹਾਸ ਪੜ੍ਹਦੇ ਹਾਂ, ਗ੍ਰੰਥ ਪੜ੍ਹਦੇ ਹਾਂ, ਉੱਥੇ ਲਫ਼ਜ਼ ਆਉਂਦਾ ਬਾਬੇ ਕੇ ਬਾਬਰ ਕੇ ਦੋ ਕੀਏ ਆਪ ਪਰਮੇਸ਼ਰ ਸੋ। ਬਾਬਾ ਤੇ ਬਾਬਰ ਵਾਹਿਗੁਰੂ ਨੇ ਬਣਾਇਆ ਤੇ ਦੋਵੇਂ ਆਪੋ ਆਪਣੀਆਂ ਡਿਊਟੀਆਂ ਕਰਦੇ ਹਨ। ਤੁਹਾਡਾ ਬਟਾਲੇ ਦਾ ਏਰੀਆ ਹੈ, ਤੁਸੀਂ ਇਤਿਹਾਸ ਪੜ੍ਹੋ ਆਪਣੇ ਵਡੇਰਿਆਂ ਦਾ। ਜਿਹੜਾ ਅਚਲ ਬਟਾਲਾ ਨਾ, ਇਹ ਸਿੱਧਾਂ ਦਾ ਉਹ ਜ਼ਮਾਨੇ 'ਚ ਇੱਕ ਮਹਾਨ ਕੇਂਦਰ ਸੀ ਔਰ ਉਹ ਆਪਣੀਆਂ ਕਰਾਮਾਤਾਂ ਵਿਖਾ ਕਰਕੇ ਲੋਕਾਂ ਨੂੰ ਪ੍ਰਭਾਵਿਤ ਕਰਦੇ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਵਿਚਾਰ ਵਟਾਂਦਰਾ ਕਰ ਲਈ ਉੱਥੇ ਜਾਂਦੇ ਨੇ ਤੇ ਇੱਕ ਪਰਿਵਾਰ ਨੇ ਜਿਹੜੇ ਲੱਕੜੀ ਦਾ ਕੰਮ ਕਰਦੇ ਨੇ, ਉਹਨਾਂ ਗੁਰੂ ਨਾਨਕ ਪਾਤਸ਼ਾਹ ਨੂੰ ਆਖਿਆ ਵੀ ਮਹਾਰਾਜ, ਇਹ ਅਸੀਂ ਤੁਹਾਡੇ ਅੱਗੇ ਅਰਦਾਸ ਕੀਤੀ ਸੀ, ਤੁਸੀਂ ਬਚਨ ਕੀਤਾ ਸੀ ਵੀ ਤੁਹਾਡੇ ਘਰ ਬੇਟਾ ਆਵੇਗਾ ਤੇ ਇਹ ਤੁਸੀਂ ਸਾਨੂੰ ਪੁੱਤਰ ਦਿੱਤਾ ਤੇ ਕਿਰਪਾ ਕਰੋ ਇਹਨੂੰ ਆਸ਼ੀਰਵਾਦ ਦਿਓ, ਇਹ ਤੁਹਾਡਾ। ਉੱਥੇ ਇਤਿਹਾਸ ਲਿਖਿਆ ਵੀ ਉਹਨੂੰ ਕਹਿਣ ਲੱਗੇ ਵੀ ਕਾਕਾ ਬਾਲਣ ਇਕੱਠਾ ਕਰਕੇ ਤੇ ਇਹਦੇ 'ਚ ਬਹਿ ਕੇ ਅੱਗ ਲਾ ਕੇ ਸੜ ਜਾ। ਉਹਦਾ ਨਾਂ ਸੀ ਤਾਰੂ ਪੋਪਟ। ਚਾਰ ਪੰਜ ਸਾਲ ਦਾ ਬੱਚਾ ਘਬਰਾਇਆ ਨਹੀਂ, ਗੁਰੂ ਦੀ ਕਿਰਪਾ 'ਚ ਇੰਨੀ ਤਾਕਤ ਹੈ। ਆਪਾਂ ਪੜ੍ਹਦੇ ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਜਦੋਂ ਕਟਾਖ ਦਾ ਭਾਵ ਹੁੰਦਾ ਟੇਢੀ ਨਿਗਾਹ ਨਾਲ ਵੇਖਣਾ। ਇਹਨੂੰ ਅੰਗਰੇਜ਼ੀ ਵਿੱਚ ਮੈਂ ਪੜ੍ਹਿਆ, ਮਨਮੋਹਨ ਸਿੰਘ ਦਾ ਟੀਕਾ ਇੱਕ ਅੰਗਰੇਜ਼ੀ 'ਚ, ਉਹਨਾਂ ਕਿਹਾ ਟੂ ਗੇਜ਼ਿੰਗ, ਨਿਗਾਹ ਭਰ ਕੇ ਵੇਖਣਾ। ਚਾਰ ਸਾਲ ਦੇ ਬੱਚੇ ਨੇ ਅੱਗ ਲਾਈ, ਸੜਨਾ ਕਿਹਨੇ ਸੀ, ਕਿਉਂਕਿ ਤਾਤੀ ਵਾਉਣ ਲੱਗੀ ਪਰ ਬ੍ਰਹਮ ਸਰਨਾਈ। ਉਹ ਬੱਚਾ ਗੁਰਮਤਿ ਨਾਲ ਪਰਪੱਕ ਹੋ ਗਿਆ ਤੇ ਲਾਹੌਰ 'ਚ ਉਹਦੀ ਰਿਹਾਇਸ਼ ਸੀ, ਗੱਭਰੂ ਸੀ। ਬਾਬਰ ਨੇ ਅੱਗ ਲਾਈ, ਉਹ ਬੱਚਾ ਅੱਗ ਬੁਝਾਉਂਦਾ ਔਰ ਉਹ ਸੋਹਣਾ ਬੜਾ ਸੀ ਤੇ ਮੁਲਾਜ਼ਮਾਂ ਨੇ ਆਖਿਆ ਵੀ ਕਾਕਾ ਤੂੰ ਪਿਆਰਾ ਬੜਾ ਲੱਗਦਾ, ਇਹ ਕੰਮ ਨਾ ਕਰ। ਕਹਿਣ ਲੱਗਾ ਕੀ ਕਰਾਂ, ਮੀਆਂ ਮਜਬੂਰੀਆਂ ਨੇ, ਮੁਸਲਮਾਨ ਭਰਾ ਮੀਆਂ ਕਹਿੰਦੇ ਨੇ ਇੱਕ ਦੂਜੇ ਨੂੰ ਸਤਿਕਾਰ ਨਾਲ। ਕਹਿਣ ਲੱਗਾ ਕੀ? ਕਹਿੰਦਾ ਇਹ ਬਾਬਰ ਨੇ ਅੱਗ ਲਾਈ ਹੈ, ਮੈਂ ਬਾਬੇ ਦਾ ਸਿੱਖ ਹਾਂ, ਬਾਬਰ ਦਾ ਕੰਮ ਅੱਗ ਲਾਉਣਾ ਤੇ ਬਾਬੇ ਦਾ ਕੰਮ ਅੱਗ ਬੁਝਾਉਣਾ ਹੈ, ਦੋਵਾਂ ਦੀ ਕਦੇ ਬਣੀ ਨਹੀਂ। ਉਸ ਬਾਬਰ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਏਮਨਾਬਾਦ ਬੰਦੀ ਬਣਾਇਆ। ਜਿਹੜੇ ਸਾਧੂ ਆਪਣੇ ਆਪ ਨੂੰ ਮਹਾਤਮਾ ਕਹਾਉਂਦੇ ਸਨ ਉਹ ਚੱਕੀਆਂ ਝੋਰੇ ਨੇ ਤੇ ਸਤਿਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਫਕੀਰੋ ਬਾਬਰ ਦੀ ਚੱਕੀ ਛੱਡ ਕੇ ਤੇ ਖੁਦਾ ਦੀ ਚੱਕੀ ਗੇੜੋ, ਇਹ ਚੱਕੀਆਂ ਆਪਣੇ ਆਪ ਚੱਲਣਗੀਆਂ। ਇਹਦੇ ਚੋਂ ਗੁਰਮੁਖ ਮੇਰੀ ਸਾਰੀ ਕਥਾ ਤੁਹਾਨੂੰ ਭੁੱਲ ਜੇ, ਪਰ ਇਹ ਪੁਆਇੰਟ ਪੱਲੇ ਬੰਨ੍ਹ ਲਓ ਤੇ ਮੇਰਾ ਆਉਣਾ ਸਫਲਾ ਹੋ ਜਾਏ। ਆਪਾਂ ਖੁਦਾ ਦੀ ਚੱਕੀ ਛੱਡ ਕੇ ਬੰਦਿਆਂ ਦੀਆਂ ਚੱਕੀਆਂ ਗੇੜਦੇ ਤੇ ਗੱਲ ਨਹੀਂ ਜੇ ਬਣਨੀ। ਜੇ ਖੁਦਾ ਦੀ ਚੱਕੀ ਗੇੜਾਂਗੇ ਨਾ ਤੇ ਚੱਕੀਆਂ ਆਪਣੇ ਆਪ ਚੱਲਣਗੀਆਂ। ਸਾਰੀਆਂ ਚੱਕੀਆਂ ਚੱਲੀਆਂ ਨਾ, ਬਾਬਰ ਨੂੰ ਖਬਰ ਪਹੁੰਚੀ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕੋਲ ਆਇਆ ਤੇ ਕਹਿਣ ਲੱਗਾ ਮੈਂ ਕੁਝ ਤੁਹਾਨੂੰ ਦੇਣਾ ਚਾਹੁੰਦਾ। ਸਾਡੇ ਸਮਾਜ ਵਿੱਚ ਬੜੀ ਅੱਜ ਕੱਲ੍ਹ ਕੁਰੀਤੀ ਆ ਗਈ, ਲੀਡਰ ਨੂੰ ਬੁਲਾ ਕੇ ਨਾ ਸਮਾਗਮਾਂ 'ਚ ਤੇ ਕਹਿਣਗੇ ਜੀ ਸਾਨੂੰ ਕੁਝ ਨਾ ਕੁਝ ਦੇ ਕੇ ਜਾਓ। ਜਿਹੜੇ ਖੁਦ ਮੰਗਤੇ ਤੁਹਾਨੂੰ ਕੀ ਦੇਣਗੇ? ਜਿਹੜੇ ਖੁਦ ਮੰਗਤੇ ਨੇ ਉਹਨਾਂ ਕੀ ਦੇਣਾ ਤੁਹਾਨੂੰ? ਉਹ ਦੇਣਗੇ ਤੁਹਾਨੂੰ ਤਿੰਨ ਲੱਖ ਤੇ ਕਾਗਜ਼ਾਂ 'ਚ ਲਿਖਣਗੇ ਨੌਂ ਲੱਖ, ਉਹਨਾਂ ਕੀ ਦੇਣਾ? ਕਾਗਜ਼ਾਂ 'ਚ ਨੌਂ ਹੋਵੇਗਾ, ਪੱਲੇ ਤਿੰਨ ਪਾਉਣਗੇ।
ਗੁਰੂ ਸਾਡੇ ਤੇ ਕਿਰਪਾ ਕਰੇ। ਅਸੀਂ ਅੰਗਰੇਜ਼ੀ ਵਿੱਚ ਇੱਕ ਟੀਕਾ, ਉਹਦਾ ਨਾਮ ਹੈ ਟੈਨ ਮਾਸਟਰ, ਤੇਜਾ ਸਿੰਘ ਦਾ ਲਿਖਿਆ ਹੋਇਆ। ਮਾਸਟਰ ਦਾ ਭਾਵ ਹੁੰਦਾ ਵੀ ਉਹ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਵੀ ਪੁੱਤਰ ਇਉਂ ਇਉਂ ਚੱਲੋ। ਉੱਥੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਬਾਬਰ, ਪੰਕਤੀਆਂ ਨੇ ਇਤਿਹਾਸ ਦੀਆਂ, ਕਹੇ ਨਾਨਕ ਸੁਣ ਬਾਬਰ ਮੀਰ, ਤੋਈ ਤੇ ਮੰਗੇ ਸੋ ਅਹਿਮਕ ਫਕੀਰ। ਅਹਿਮਕ ਕਹਿੰਦੇ ਨੇ ਬੇਵਕੂਫ ਨੂੰ, ਬੇਸਮਝ ਨੂੰ। ਗੁਰੂ ਪਾਤਸ਼ਾਹ ਕਹਿਣ ਲੱਗੇ, ਤੇਰੇ ਕੋਲ ਜਿਹੜਾ ਮੰਗੇਗਾ ਮੂਰਖ ਮੰਗੇਗਾ, ਮੈਂ ਤੇਰੇ ਕੋਲੋਂ ਨਹੀਂ ਮੰਗਣਾ, ਮੈਂ ਕਿਹਦੇ ਕੋਲ ਮੰਗਣਾ? ਜਿਹੜਾ ਆਪਣੇ ਸਿੱਖਾਂ ਨੂੰ ਕਹਿਣਾ ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਐਸ ਦਾਤੇ ਕੋਲੋਂ ਮੰਗਿਆ ਕਰੋ। ਸਮਾਂ ਆਪਣੀ ਚਾਲ ਚੱਲਿਆ। ਮੈਂ ਇਹ ਬੇਨਤੀ ਵਾਰ-ਵਾਰ ਕਰ ਰਿਹਾ, ਬਾਬਰ ਦਾ ਕੰਮ ਜ਼ੁਲਮ ਕਰਨਾ ਹੈ, ਬਾਬੇ ਦਾ ਕੰਮ ਜ਼ੁਲਮ ਨਾਲ ਟੱਕਰ ਲੈਣਾ। ਉਸ ਬਾਬੇ ਦਾ ਪੰਜਵਾਂ ਜਾਮਾ ਆਇਆ। ਉਸ ਪੰਜਵੇਂ ਜਾਮੇ ਨੇ ਸਾਨੂੰ ਇੰਨਾ ਕੁਝ ਦਿੱਤਾ ਵੀ ਗੁਰਮੁਖੋ, ਆਪਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਅਹਿਸਾਨ ਲਾਹ ਹੀ ਨਹੀਂ ਸਕਦੇ। ਕੀ ਦਿੱਤਾ ਉਹਨਾਂ ਨੇ? ਦੋ ਗੱਲਾਂ ਕੇਵਲ। ਹਰਮੰਦਰ ਦਿੱਤਾ। ਤੁਸੀਂ ਵੇਖਦੇ ਹੋ ਦੇਵੀ ਦਾ ਮੰਦਰ, ਹਨੂਮਾਨ ਦਾ ਮੰਦਰ, ਭੈਰੋਂ ਦਾ ਮੰਦਰ, ਲੇਕਿਨ ਰੱਬ ਦੇ ਮੰਦਰ ਦਾ ਕਿਸੇ ਨੂੰ ਚੇਤਾ ਹੀ ਨਹੀਂ ਆਇਆ। ਹਰਮੰਦਰ ਦਾ ਅਰਥ ਹੈ ਰੱਬ ਦਾ ਮੰਦਰ। ਹਰ ਦਾ ਅਰਥ ਹੈ ਹਰੇਕ ਥਾਂ ਤੇ ਵਿਆਪਕ, ਜਿਹਨੂੰ ਕਹਿੰਦੇ ਓਮਨੀ ਪੋਟੈਂਟ, ਓਮਨੀ ਪ੍ਰੈਜ਼ੈਂਟ, ਜਿਹੜਾ ਦੁੱਖਾਂ ਦਾ ਹਰਕ ਹੈ ਨਾ। ਇਹ ਨਹੀਂ ਆਖਿਆ ਮੇਰਾ ਮੰਦਰ, ਕਹਿੰਦੇ ਨਾ ਸਿੱਖੋ, ਇਹ ਰੱਬ ਦਾ ਮੰਦਰ ਹੈ। ਤੇ ਰੱਬ ਦੇ ਮੰਦਰ ਦੀ ਪਛਾਣ ਕੀ ਹੈ? ਆ ਜਿਹੜੀ ਇੰਦਰਾ ਡੈਣ ਮਰੀ ਹੈ ਨਾ, ਇਹ ਪਾਰਸੀ ਨਾਲ ਵਿਆਹੀ ਹੋਈ ਸੀ ਤੇ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਹੁੰਦਿਆਂ ਹੋਇਆਂ ਵੀ ਇੱਕ ਮੰਦਰ ਦੇ ਪੁਜਾਰੀਆਂ ਨੇ ਉਹਨੂੰ ਅੰਦਰ ਨਹੀਂ ਜਾਣ ਦਿੱਤਾ ਵੀ ਤੂੰ ਪਾਰਸੀ ਨਾਲ ਵਿਆਹੀ ਹੋਈ ਹੈ, ਇੰਨੀ ਗੱਲ ਕਰਕੇ। ਲੇਕਿਨ ਹਰਮੰਦਰ ਇਹੋ ਜਿਹਾ ਹੈ ਜਿੱਥੇ ਕੋਈ ਵੀ ਆਵੇ ਸਾਰਿਆਂ ਨੂੰ ਜੀ ਆਇਆਂ। ਮੁਸਲਮਾਨ ਆਵੇ, ਹਿੰਦੂ ਆਵੇ, ਸਿੱਖ ਆਵੇ, ਈਸਾਈ ਆਵੇ। ਫੇਰ ਇਹ ਵੀ ਆਪਾਂ ਬਾਣੀ 'ਚ ਪੜ੍ਹਦੇ ਹਾਂ, ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲੋ ਮਕਾਮਾ। ਕੋਈ ਕਹਿੰਦੇ ਰੱਬ ਦੱਖਣ ਵਾਲੀ ਬਾਹੀ ਹੈ, ਕੋਈ ਕਹਿੰਦਾ ਪੱਛਮ ਵਾਲੇ ਪਾਸੇ ਹੈ। ਤੇ ਗੁਰਦੇਵ ਨੇ ਚੌਂ ਪਾਸੇ ਬੂਹੇ ਬਣਾ ਕੇ ਆਖਿਆ, ਗੁਰਮੁਖੋ ਕਿਸੇ ਪਾਸੇ ਤੋਂ ਆਓ, ਹਰਮੰਦਰ ਸਾਰਿਆਂ ਨੂੰ ਮਿਲੇਗਾ, ਅੰਦਰ ਆਉਣ ਦੀ ਕੋਸ਼ਿਸ਼ ਤਾਂ ਕਰੋ। ਨਾਲ ਇੱਕ ਖਾਸ ਨੋਟ ਕਰਨ ਵਾਲੀ ਗੱਲ ਇਹ ਹੈ, ਆਪਾਂ ਦੁਕਾਨਾਂ ਵੇਹਨੇ ਆ, ਦੁਕਾਨ ਦਾ ਕੁੰਡਾ ਜੰਦਰਾ ਬਾਹਰ ਲੱਗਦਾ ਹੈ। ਆਪਾਂ ਘਰਾਂ ਵਾਲੇ ਆ, ਰਾਤ ਨੂੰ ਆਪਾਂ ਸੌਂਦੇ ਆਰਾਮ ਕਰਦੇ ਤੇ ਅੰਦਰੋਂ ਕੁੰਡੀ ਲਾਉਨੇ ਆ। ਘਰ ਦਾ ਕੁੰਡਾ ਤੇ ਜੰਦਰਾ ਅੰਦਰ, ਦੁਕਾਨ ਦਾ ਬਾਹਰ। ਤੁਸੀਂ ਜਾ ਕੇ ਦਰਬਾਰ ਸਾਹਿਬ ਵੇਖੋ, ਚੌਂ ਪਾਸੇ ਅੰਦਰ ਕੁੰਡੇ ਲੱਗੇ ਤੇ ਬਾਹਰ ਇੱਕ ਕੁੰਡਾ ਨਹੀਂ। ਉਹਦਾ ਭਾਵ ਕੀ ਹੈ ਸਿੱਖੋ? ਇਹ ਦੁਕਾਨ ਨਹੀਂ। ਇਹਦੇ 'ਚ ਮੈਂ ਤੁਹਾਨੂੰ ਬੇਨਤੀ ਇਹ ਕਰਨੀ ਚਾਹੁੰਦਾ, ਥਾਂ ਥਾਂ ਤੇ ਦੁਕਾਨਾਂ ਲੱਗੀਆਂ, ਦੁਕਾਨਾਂ ਤੇ ਨਾ ਜਾਇਆ ਕਰੋ। ਤੁਸੀਂ ਨਾ ਜਾਣਦੇ, ਦੁਕਾਨਾਂ ਤੇ ਥਾਂ ਥਾਂ ਤੇ ਲੱਗੀਆਂ, ਧੱਕੇ ਖਾਂਦੇ ਲੋਕੀ ਉੱਥੇ। ਗੁਰਦੇਵ ਨੇ ਆਖਿਆ ਰੱਬ ਦਾ ਮੰਦਰ ਹੈ, ਇਹ ਦੁਕਾਨ ਨਹੀਂ, ਇੱਥੇ ਕੋਈ ਵੀ ਆਵੇ ਸਾਰਿਆਂ ਨੂੰ ਜੀ ਆਇਆਂ। ਫਿਰ ਇੱਥੇ ਬਸ ਨਹੀਂ, Example is better than precept. ਲੋਕਾਂ ਨੂੰ ਕਹਿਣ ਦੀ ਬਜਾਏ ਗੁਰੂ ਬਾਬੇ ਨੇ ਆਪ ਖੁਦ ਕੀਤਾ। ਕੋਈ ਕਹਿੰਦਾ ਇਹ ਨੀਵੀਂ ਜਾਤ ਵਾਲੇ ਨੇ, ਇਹ ਖੂਹ ਤੇ ਪਾਣੀ ਨਹੀਂ ਭਰ ਸਕਦੇ। ਕੋਈ ਕਹਿੰਦਾ ਇਹ ਮਲੇਛ ਨੇ, ਕੋਈ ਕਹਿੰਦਾ ਇਹ ਕਾਫਰ ਨੇ। ਲੇਕਿਨ ਗੁਰੂ ਨੇ ਆਖਿਆ, ਭੋਲਿਓ ਇਹ ਗੱਲ ਨਾ ਕਹੋ, ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਕਿਉਂ? ਏਕ ਪਿਤਾ ਏਕਸ ਕੇ ਹਮ ਬਾਰਕ।
ਸਾਡਾ ਬਾਪ ਇੱਕ ਹੈ, ਅਸੀਂ ਉਹਦੇ ਬੱਚੇ ਹਾਂ। ਇਹ ਆਪਾਂ ਆਮ ਵੀ ਪਾਠ ਕਰਦੇ ਹਾਂ, ਤੂੰ ਮੇਰਾ ਪਿਤਾ, ਕੱਲਾ ਦੋ ਨਹੀਂ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਗੁਰਮੁਖੋ, ਇੱਕ ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਹਰਮੰਦਰ ਦਿੱਤਾ, ਇੱਕ ਬਾਣੀ ਦਿੱਤੀ, ਤੇ ਨਾਲ ਇਹ ਵੀ ਆਖਿਆ, ਤੁਸੀਂ ਕਿਤੇ ਗ੍ਰੰਥ ਪੜ੍ਹੋ ਪੁਰਾਣੇ, ਗਿਆਨੀ ਕਰਤਾਰ ਸਿੰਘ ਕਲਾਸ ਵਾਲੀਏ ਨੇ ਬੜਾ ਸਾਹਿਤ ਲਿਖਿਆ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਰਹੇ ਨੇ ਤੇ ਕਥਾਵਾਚਕ ਵੀ, ਤੇ ਸ਼੍ਰੋਮਣੀ ਕਮੇਟੀ ਨੇ ਮੈਨੂੰ ਉਹ ਦੋਵੇਂ ਡਿਊਟੀਆਂ ਦਿੱਤੀਆਂ ਨੇ, ਹਰਿਮੰਦਰ ਸਾਹਿਬ ਦੇ ਗ੍ਰੰਥੀ ਦੀ ਵੀ ਤੇ ਮੰਜੀ ਸਾਹਿਬ ਦੇ ਕਥਾਵਾਚਕ ਦੀ। ਇਹ ਪੋਸਟ ਕਦੇ ਗਿਆਨੀ ਕਰਤਾਰ ਸਿੰਘ ਕਲਾਸ ਵਾਲੀਏ ਕੋਲ ਹੁੰਦੀ ਸੀ। ਉਹਨਾਂ ਦੇ ਗ੍ਰੰਥ ਪੜ੍ਹੋ ਤੇ ਤੁਹਾਨੂੰ ਮਿਲੇਗਾ ਵਾਕ ਕਵੀ। ਤੇ ਜੇ ਮੁਸਲਮਾਨ ਵਿਦਵਾਨਾਂ ਸ਼ਾਇਰਾਂ ਦੇ ਪੜ੍ਹੋ ਤੇ ਲਿਖਿਆ ਹੋਵੇ ਕਲਾਮ ਸ਼ਾਇਰ। ਪਰ ਗੁਰੂ ਬਾਬੇ ਨੇ ਇਹ ਨਹੀਂ ਆਖਿਆ ਵਾਕ ਕਵੀ, ਕਲਾਮ ਸ਼ਾਇਰ, ਨਹੀਂ ਨਹੀਂ, ਉਹਨਾਂ ਆਖਿਆ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਹਉ ਆਪੋਂ ਬੋਲ ਨਾ ਜਾਣਦਾ ਮੈਂ ਕਹਿਆ ਸਭ ਹੁਕਮਾਓ ਜੀਓ। ਹੇ ਵਾਹਿਗੁਰੂ, ਮੈਂ ਆਪਣੇ ਆਪ ਕੁਝ ਕਹਿਣ ਜੋਗਾ ਨਹੀਂ, ਜੋ ਤੇਰਾ ਹੁਕਮ ਹੋਇਆ ਨਾ ਮੈਂ ਉਹਦੇ ਮੁਤਾਬਕ ਅੱਗੇ ਇਹਨਾਂ ਸੰਗਤਾਂ ਨੂੰ ਸਮਝਾਇਆ, ਉਸ ਤੁਹਾਡਾ ਸੁਨੇਹਾ ਦਿੱਤਾ। ਹਉ ਆਪੋਂ ਬੋਲ ਨਾ ਜਾਣਦਾ ਮੈਂ ਕਹਿਆ ਸਭ ਹੁਕਮਾਓ ਜੀਓ। ਹੁਕਮਾਓ ਦਾ ਭਾਵ ਹੁੰਦਾ ਵੱਡੇ ਵੱਲੋਂ ਛੋਟੇ ਨੂੰ ਸਿੱਖਿਆ, ਬੇਨਤੀ ਨਹੀਂ, ਹੁਕਮਾਓ। ਇਸ ਬਾਣੀ ਦੇ ਵਿੱਚ ਅਸੀਂ ਕੁਰਾਨ ਪੜ੍ਹਦੇ ਹਾਂ, ਮੈਂ ਕੁਰਾਨ ਦੋ ਵਾਰਾਂ ਪੜ੍ਹਿਆ ਤੇ ਲੋਕੀਆਂ ਸੰਤ ਬਾਬਾ ਜਰਨੈਲ ਸਿੰਘ ਦੀ ਨਿੰਦਿਆ ਕਰਦੇ ਜਾਂ ਕਿ ਅੱਤਵਾਦੀ ਉਹਨੇ ਆਹ ਕੀਤਾ। ਮੈਂ ਤਾਂ ਨਮਸਕਾਰ ਕਰਦਾ ਉਸ ਮਹਾਂਪੁਰਸ਼ ਨੂੰ। ਗੁਰਮੁਖੋ ਹੈਦਰਾਬਾਦ ਜਥਾ ਗਿਆ ਤੇ ਇਹ ਗਿਆਨੀ ਸ਼ਬਦ ਮੇਰੇ ਨਾਲ ਸੰਤ ਜਰਨੈਲ ਸਿੰਘ ਹੋਰਾਂ ਲਾਇਆ, ਪੜ੍ਹਾਇਆ ਤਾਂ ਭਾਵੇਂ ਬਾਬਾ ਕਰਤਾਰ ਸਿੰਘ ਜੀ ਨੇ ਬਹੁਤਾ ਹੈ, ਤੇ ਦਸਮ ਦੀ ਬਾਣੀ ਦੀ ਸੰਥਿਆ ਤੇ ਅਰਥ ਵਿੱਚ ਸੰਤ ਬਾਬਾ ਜਰਨੈਲ ਸਿੰਘ ਕੋਲੋਂ ਪੜ੍ਹੇ ਨੇ, ਵੇਦਾਂਤ ਤੇ ਗੁਰਬਾਣੀ ਦੀ ਕਥਾ ਸੰਤ ਗਿਆਨੀ ਕਰਤਾਰ ਸਿੰਘ ਹੋਰਾਂ ਕੋਲੋਂ, ਲੇਕਿਨ ਦਸਮ ਦੀ ਬਾਣੀ ਦੇ ਅਰਥ ਇਹ ਮੈਂ ਸੰਤ ਬਾਬਾ ਜਰਨੈਲ ਸਿੰਘ ਹੋਰਾਂ ਕੋਲ ਪੜ੍ਹੇ ਨੇ। ਜਥਾ ਹੈਦਰਾਬਾਦ ਗਿਆ ਤੇ ਮੈਨੂੰ ਕਹਿੰਦੇ ਗਿਆਨੀ ਸਾਹਿਬ ਤੇਰੇ ਕੰਮ ਦੀ ਚੀਜ਼ ਤੇ ਇੱਥੇ ਕੁਰਾਨ ਮਿਲਦਾ, ਕੁਰਾਨ ਲੈ ਕੇ ਆ। ਆਪਣੀ ਜੇਬ 'ਚ ਉਹਨਾਂ ਨੇ ਮਾਇਆ ਦਿੱਤੀ, ਸਤਾਰਾਂ ਰੁਪਈਆਂ ਦਾ ਕੁਰਾਨ ਆਇਆ ਤੇ ਗੁਰੂ ਨਾਨਕ ਨਿਵਾਸ ਦੇ ਵਿੱਚ ਮੈਂ ਇਹਦਾ ਇੱਕ ਇੱਕ ਅੱਖਰ ਵਾਚਿਆ ਕੁਰਾਨ ਦਾ। ਅੱਜ ਵੀ ਮੇਰੇ ਕੋਲ ਕੁਰਾਨ ਮੈਂ ਅਦਬ ਨਾਲ ਆਪਣੇ ਘਰ ਰੱਖਿਆ, ਕਿਉਂਕਿ ਧਰਮ ਗ੍ਰੰਥ ਦੁਨੀਆ ਦਾ ਕੋਈ ਮਾੜਾ ਨਹੀਂ, ਸਾਡੀ ਸੋਚ ਮਾੜੀ ਹੈ। ਮੈਂ ਇੱਕ ਤੁਹਾਨੂੰ ਸਾਦੀ ਜਿਹੀ ਗੱਲ ਕਹਾਂ, ਤੁਸੀਂ ਮਾੜੀ ਤੋਂ ਮਾੜੀ ਕਿਤਾਬ ਕੱਢ ਲਓ, ਉਹਦੇ ਵਿੱਚ ਵੀ ਕੁਝ ਸਿੱਖਿਆ ਹੋਵੇਗੀ, ਤੇ ਜਿਹੜਾ ਮਾੜਾ ਬੰਦਾ ਨਾ ਉਹ ਚੰਗੇ ਦੇ ਵਿੱਚੋਂ ਵੀ ਮਾੜੀ ਗੱਲ ਚੁਣ ਲਏਗਾ। ਇਹ ਤੁਹਾਡੇ ਆਪਣੀ ਸੋਚ ਮੁਤਾਬਕ ਹੈ। ਕੁਰਾਨ ਵਿੱਚ ਰਾਮ ਦਾ ਨਾਮ ਨਹੀਂ। ਹਿੰਦੂ ਧਰਮ ਦੇ ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਇੱਕ ਸੌ ਦੋ ਉਪਨਿਸ਼ਦ, ਚਾਰ ਵੇਦ, ਇਹਨਾਂ ਸਾਰੇ ਗ੍ਰੰਥਾਂ ਵਿੱਚ ਤੇ ਜਿੰਨੀਆਂ ਰਮਾਇਣਾਂ ਤੇ ਮਹਾਂਭਾਰਤ ਵਿੱਚ ਤੁਹਾਨੂੰ ਕਿਤੇ ਅੱਲਾ ਲਫ਼ਜ਼ ਲਿਖਿਆ ਨਹੀਂ ਮਿਲੇਗਾ। ਨਾ ਸਾਰੀਆਂ ਰਮਾਇਣਾਂ ਵੀ ਇੱਕ ਨਹੀਂ, ਰਮਾਇਣਾਂ ਕਈ ਨੇ। ਇੱਕ ਵਾਲਮੀਕੀ ਰਮਾਇਣ ਹੈ, ਇੱਕ ਤੁਲਸੀਦਾਸ ਦੀ ਰਮਾਇਣ ਹੈ। ਇਹਨਾਂ ਸਾਰੇ ਗ੍ਰੰਥਾਂ ਵਿੱਚ ਕਿਤੇ ਤੁਹਾਨੂੰ ਅੱਲਾ ਨਹੀਂ ਮਿਲੇਗਾ। ਲੇਕਿਨ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਮੈਂ ਤੈਨੂੰ ਕਰੋੜਾਂ ਮੇਰਾ ਮੱਥਾ ਟੇਕਦਾ ਹਾਂ, ਕਿਉਂਕਿ ਮੈਂ ਪੜ੍ਹਿਆ ਗੁਰੂ ਅਰਜਨ ਪ੍ਰਤੱਖ ਹਰ। ਗੁਰੂ ਅਰਜਨ ਦੇਵ ਰੱਬ ਵਰਗਾ ਨਹੀਂ। ਆਪਾਂ ਆਮ ਕਰਕੇ ਜਦੋਂ ਕਿਸੇ ਗੁਰਮੁਖ ਪਿਆਰੇ ਮਿੱਤਰ ਨੂੰ ਮਿਲਦੇ ਹਾਂ ਨਾ, ਤੇ ਆਪਾਂ ਕਹਿੰਦੇ ਭਾਈ ਸਾਹਿਬ ਮੈਂ ਤੈਨੂੰ ਵੇਖਿਆ ਤੇ ਮੈਨੂੰ ਫਲਾਣੇ ਵਰਗਾ ਝੋਲਾ ਪਿਆ, ਤੂੰ ਉਹੋ ਜਿਹਾ ਲੱਗਦਾ।
ਤੂੰ ਉਹਦੇ ਵਾਂਗੂ ਤੁਰਦਾ, ਤੇਰੀ ਆਵਾਜ਼ ਉਹਦੇ ਵਾਂਗੂ ਹੈ। ਤੇ ਭੱਟ ਕਹਿੰਦੇ ਨਾ ਭਾਈ, ਗੁਰੂ ਅਰਜਨ ਦੇਵ ਰੱਬ ਵਰਗਾ ਨਹੀਂ, ਗੁਰੂ ਅਰਜਨ ਦੇਵ ਖੁਦ ਰੱਬ ਹੈ। ਇਹਨੂੰ ਨੋਟ ਕਰਨ, ਸਮਝਣਾ ਗੱਲ ਨੂੰ, ਵਰਗਾ ਨਹੀਂ, ਦੋ ਹੋ ਗਏ ਨਾ। ਗੁਰੂ ਅਰਜਨ ਪ੍ਰਤੱਖ ਹਰ ਗੁਰੂ ਅਰਜਨ ਦੇਵ ਖੁਦ ਰੱਬ ਨੇ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਤੇ ਰੱਬ ਸਾਰਿਆਂ ਦਾ ਸਾਂਝਾ ਹੁੰਦਾ, ਜੇ ਹੈ ਰੱਬ ਤੇ ਰੱਬ ਵਾਸਤੇ ਮੁਸਲਮਾਨ ਵੀ ਉਹੋ ਜਿਹੇ, ਹਿੰਦੂ ਵੀ ਉਹੋ ਜਿਹੇ। ਇਹ ਤਾਂ ਸਾਡਾ ਗੁਰੂ ਹੈ ਨਾ। ਮੈਂ ਸੁਭਾਵਿਕ ਗੱਲ ਆ ਗਈ ਵਿੱਚੋਂ, ਇਹ ਟੌਪਿਕ ਨਹੀਂ ਸੀ। ਹਰਗੋਬਿੰਦਪੁਰ ਸਾਹਿਬ ਹੈ ਨਾ, ਇੱਥੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਇੱਕ ਮਸੀਤ ਬਣਾਈ ਹੈ। ਕਾਫੀ ਸਮਾਂ ਹੋਇਆ, ਇੱਕ ਵਾਰਾਂ ਸਰਬ ਧਰਮ ਸੰਮੇਲਨ ਹੋਇਆ, ਹਿੰਦੂ ਭਰਾ ਆਏ, ਬੋਧੀ ਆਏ, ਜੈਨੀ ਆਏ, ਮੁਸਲਮਾਨ ਆਏ, ਤੇ ਆਪਣੇ ਸਿੱਖ ਪੰਥ ਨੂੰ ਮੈਨੂੰ ਵੀ ਕਮੇਟੀ ਨੇ ਭੇਜਿਆ। ਉਹਨਾਂ ਸਾਰਿਆਂ ਨੇ ਬਹੁਤ ਡੂੰਘੀਆਂ ਵਿਚਾਰਾਂ ਦਿੱਤੀਆਂ ਤੇ ਮੇਰੀ ਅਖੀਰ ਵਿੱਚ ਵਾਰੀ ਤੇ ਮੈਂ ਕਿਹਾ, ਮੈਂ ਕਿਹਾ ਵੀ ਗੁਰਮੁਖੋ ਤੁਸੀਂ ਪੜ੍ਹੇ ਲਿਖੇ ਹੋ, ਕਿਸੇ ਡਿਗਰੀ ਦਾ ਕੋਈ ਮਾਲਕ ਹੋ ਕਿਸੇ ਦਾ, ਮੈਂ ਤਾਂ ਗੁਰੂ ਘਰ ਦਾ ਗ੍ਰੰਥੀ ਸਿੰਘ ਹਾਂ, ਪਰ ਜਿਹੜੇ ਗੁਰੂ ਕੋਲ ਮੈਂ ਆਇਆ ਨਾ, ਉਹਦੀ ਨੈਰੋ ਮਾਈਂਡਡ ਸੀ, ਉਹ ਤੰਗ ਦਿਲ ਨਹੀਂ। ਮੈਂ ਕਿਹਾ ਕਿਸੇ ਨੇ ਮੰਦਰ ਢਾਹ ਕੇ ਮਸਜਿਦ ਬਣਾਈ, ਕਿਸੇ ਨੇ ਮਸਜਿਦ ਢਾਹ ਕੇ ਮੰਦਰ ਬਣਾਇਆ, ਪਰ ਇੱਕ ਮੇਰਾ ਗੁਰੂ ਹੈ, ਉਹਨੇ ਹਰਗੋਬਿੰਦਪੁਰ ਸਾਹਿਬ ਜੰਗ ਜਿੱਤਿਆ ਤੇ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਬਾਬਾ ਜੀ ਪਹਿਲਾਂ ਆਪਾਂ ਮਸਜਿਦ ਬਣਾਈਏ, ਮੁਸਲਮਾਨ ਭਰਾਵਾਂ ਨੂੰ ਖੇਚਲ ਨਾ ਪਵੇ, ਉਹਨਾਂ ਨਮਾਜ਼ ਪੜ੍ਹਨੀ ਹੈ। ਗੁਰਦੁਆਰਾ ਬਾਅਦ ਵਿੱਚ ਬਣਾਇਆ, ਲੇਕਿਨ ਮਸਜਿਦ ਪਹਿਲਾਂ। ਇਹ ਜੇ ਗੁਰੂ ਘਰ ਦੀ ਵਡਿਆਈ। ਇਹ ਆਪਾਂ ਅਖਬਾਰਾਂ 'ਚ ਅੱਜ ਕੱਲ੍ਹ ਆਮ ਪੜ੍ਹਦੇ ਹਾਂ, ਕਿਤੇ ਮੰਦਰ ਦਾ ਕੇਸ ਕੀਤਾ ਜਾ ਰਿਹਾ ਵੀ ਮਸਜਿਦ ਢਾਹ ਕੇ ਤੇ ਮੰਦਰ ਬਣਾ ਦਿਓ, ਕਿਤੇ ਮੰਦਰ ਢਾਹ ਕੇ ਮਸਜਿਦ ਬਣਾਈ ਹੈ। ਇਹ ਗੁਰੂ ਨਾਨਕ ਦਾ ਘਰ ਹੈ ਜਿਹੜਾ ਆਪਣੇ ਨਾਲੋਂ ਦੂਜਿਆਂ ਦੇ ਧਰਮ ਨੂੰ ਸਤਿਕਾਰ ਦਿੰਦਾ ਹੈ। ਗੁਰੂ ਪੰਚਮ ਪਾਤਸ਼ਾਹ ਕਹਿੰਦੇ ਨੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ। ਰਾਮ ਨਾਲ ਨਫ਼ਰਤ ਨਹੀਂ, ਅਲਰਜੀ ਨਹੀਂ, ਅੱਲਾ ਨਾਲ ਕੋਈ ਨਫ਼ਰਤ ਨਹੀਂ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗਸਈਆਂ, ਕੋਈ ਅਲਾਹੇ, ਕਾਰਨ ਕਰਨ ਕਰੀਮ, ਕਿਰਪਾ ਰਾਮ ਕਿਰਪਾ ਧਾਰ ਰਹੀਮ, ਕੋਈ ਨਹਾਵੇ ਤੀਰਥ ਕੋਈ ਅਜ ਜਾਏ। ਇਹ ਨਹੀਂ ਆਖਿਆ ਵੀ ਤੀਰਥਾਂ ਤੇ ਨਾ ਜਾਓ, ਇਹ ਨਹੀਂ ਆਖਿਆ ਵੀ ਹੱਜ ਨਾ ਕਰੋ, ਪਰ ਇਹ ਜ਼ਰੂਰ ਆਖਿਆ ਵੀ ਤੀਰਥਾਂ ਤੇ ਜਾਣਾ ਕਿਵੇਂ ਹੈ। ਆਪਾਂ ਤਾਂ ਤੀਰਥਾਂ ਤੇ ਜਾਂਦੇ ਅੰਮ੍ਰਿਤਸਰ ਅਖੇ ਜੀ ਨਾਲੇ ਕਾਕੀ ਦਾ ਵਿਆਹ ਹੈ ਤੇ ਮਨ 'ਚ ਵਿਚਾਰ ਕੀਤੀ ਗਿਆਨੀ ਜੀ ਨਾਲੇ ਕੱਪੜੇ ਲਿਆਵਾਂਗੇ ਤੇ ਨਾਲੇ ਇਸ਼ਨਾਨ ਕਰ ਲਾਂਗੇ। ਵੇਖੋ ਚਲਾਕੀ ਵੀ ਨਾਲੇ ਕੱਪੜੇ ਲਿਆਵਾਂਗੇ ਤੇ ਨਾਲੇ ਗੁਰੂ ਰਾਮਦਾਸ ਨੂੰ ਕਹਾਂਗੇ ਇਸ਼ਨਾਨ ਵੀ ਕਰ ਲਿਆ। ਇਹ ਮੈਂ ਕੋਲੋਂ ਗੱਲ ਨਹੀਂ ਬਣਾਈ, ਸੰਤ ਬਾਬਾ ਕਰਤਾਰ ਸਿੰਘ ਝੱਜਵੀ ਸਾਹਿਬ ਜ਼ਿਕਰ ਕੀਤਾ ਨਾ, ਤੁਸੀਂ ਪੜ੍ਹਿਆ ਹੋਇਆ ਕਿਸੇ।